ਮਾਲਵਾ ਤੇ ਮੰਨਿਆ ਹੋਇਆ ਤਬਦੀਲੀਆਂ ਲਈ। ਇਹ ਇਸ ਵੇਲੇ ਮੈਂ ਇੱਕ ਛੋਟੀ ਜਿਹੀ ਜੇ ਇਜਾਜ਼ਤ ਦਿਓ, ਕਹਾਣੀ ਤੋਂ ਮੇਰਾ ਖਿਆਲ ਹੈ ਉਸ ਤੋਂ ਵੱਧ ਸਪਸ਼ਟ ਹੋ ਨਹੀਂ ਸਕਣਾ ਕਿ ਇੱਕ ਰਾਜੇ ਨੂੰ ਲੋੜ ਸੀ ਟੈਕਸ ਵਧਾਉਣ ਦੀ।
ਜੀ।
ਉਸ ਦੇਖਿਆ ਕਿ ਅਸੀਂ ਅਯਾਸ਼ੀ ਬਹੁਤ ਕਰ ਲਈ, ਹੁਣ ਸਾਰੇ ਮੰਤਰੀ ਤੇ ਅਸੀਂ ਜਦੋਂ ਹੁਣ ਖਜ਼ਾਨਾ ਖਾਲੀ ਹੋ ਚੁੱਕਿਆ, ਯਾਨੀ ਰੌਲਾ ਲਗਾਤਾਰ ਇਹ ਸ਼ੁਰੂ ਹੋਇਆ, ਕੁਛ ਵੀ ਕੰਮ ਕਰਨ ਲਈ ਖਜ਼ਾਨਾ ਖਾਲੀ ਹੈ, ਤਾਂ ਕੀ ਕਰੀਏ? ਸਲਾਹ ਇਹ ਦਿੱਤੀ ਗਈ ਕਿ ਟੈਕਸ ਵਧਾ ਦਿਓ। ਤਾਂ ਰਾਜਾ ਡਰ ਗਿਆ ਬਈ ਲੋਕ ਜੇ ਵਿਰੋਧ ਵਿੱਚ ਖੜ੍ਹੇ ਹੋ ਗਏ ਤਾਂ ਗੱਦੀ ਨਾ ਖੁੱਸ ਜਾਏ, ਨਹੀਂ ਅਜੇ ਨਹੀਂ ਇਹ ਕਰਨਾ। ਫਿਰ ਦੋ ਤਿੰਨ ਦਿਨ ਹੋਰ ਇਸੇ ਤਰ੍ਹਾਂ ਗੱਲ ਚੱਲਦੀ ਰਹੀ। ਤਾਂ ਉਹ ਅਖੀਰ ਜਦੋਂ ਹੁਣ ਕੋਈ ਚਾਰਾ ਨਾ ਦਿਸਿਆ, ਮੰਨ ਗਿਆ ਵੀ ਚਲੋ ਟੈਕਸ ਇੱਕ ਟਕਾ ਲਾ ਦਿੰਦੇ ਹਾਂ। ਅਤੇ ਅਗਲੇ ਦਿਨ ਉਹਨੇ ਦੇਖਿਆ ਫਿਰ ਉੱਪਰੋਂ ਆਪਣੇ ਮਹਿਲ ਦੇ ਸਿਰੇ ਤੋਂ ਵੀ ਦੇਖਿਆ ਕਿ ਲੋਕ ਕਿੰਤੂ ਪਰੰਤੂ ਸ਼ੁਰੂ ਵੀ ਹੋਏ, ਰੌਲਾ ਵੀ ਪਿਆ, ਕੁਛ ਇਕੱਠੇ ਵੀ ਹੋਏ, ਪਰ ਸ਼ਾਮ ਤਾਈਂ ਹੌਲੀ ਹੌਲੀ ਉਹਨੂੰ ਯਾਨੀ ਉਹ ਸਾਰੇ ਆਪੋ ਆਪਣੇ ਕੰਮਾਂ ਵਿੱਚ ਤੁਰਦੇ, ਟਕਾ ਇੱਕ ਵੱਧ ਦੇ ਕੇ ਲੰਘਦੇ ਰਹੇ। ਛੇ ਮਹੀਨੇ ਹੋਰ ਲੰਘ ਗਏ, ਮਾਇਆ ਇਕੱਠੀ ਹੋਈ, ਵਾਹਵਾ ਸੋਹਣੇ ਤਰੀਕੇ ਫਿਰ ਰੰਗ ਰਲੀਆਂ ਮਨਾਈਆਂ ਅਤੇ ਫਿਰ ਦੇਖਿਆ ਖਜ਼ਾਨਾ ਖਾਲੀ ਹੈ। ਹੁਣ ਕੀ ਕੀਤਾ ਜਾਏ? ਫਿਰ ਵਿਚਾਰ ਕੀਤੀ ਗਈ ਅਤੇ ਫਿਰ ਇੱਕੋ ਹੀ ਗੱਲ ਹੋਈ ਵੀ ਹੁਣ ਟੈਕਸ ਦੁੱਗਣਾ ਕਰ ਦਿਓ। ਤਾਂ ਉਹ ਫਿਰ ਇੱਕ ਵਾਰ ਸੋਚਾਂ 'ਚ ਪਿਆ ਵੀ ਪਿਛਲੀ ਵਾਰ ਤਾਂ ਕਿੰਤੂ ਪਰੰਤੂ ਹੋ ਕੇ ਹਟ ਗਿਆ, ਇਹ ਨਾ ਹੋਏ ਐਤਕੀ ਬਗਾਵਤ ਹੋ ਜਾਏ ਅਤੇ ਸਾਰੇ ਫਿਰ ਉਸੇ ਤਰ੍ਹਾਂ ਸ਼ੁਰੂ ਹੋ ਜਾਏ, ਮੇਰੀ ਗੱਦੀ ਨਾ ਖੁੱਸੇ। ਇੱਕ ਦੋ ਦਿਨ ਸੋਚ ਵਿਚਾਰ ਤੋਂ ਬਾਅਦ ਅਖੀਰ ਉਹਨੇ ਲਾਇਆ, ਫਿਰ ਉਸੇ ਤਰ੍ਹਾਂ ਹੀ ਹੋਇਆ, ਪਿਛਲੀ ਵਾਰ ਨਾਲੋਂ ਘੱਟ ਹੋਇਆ, ਯਾਨੀ ਲੋਕ ਤਾਂ ਬੋਲੇ, ਪਰ ਥੋੜ੍ਹੀ ਦੇਰ ਵਿੱਚ ਉਹਨੇ ਦੇਖਿਆ ਵੀ ਸ਼ਾਮ ਤੱਕ ਵੀ ਨਹੀਂ, ਦੁਪਹਿਰ ਤੱਕ ਹੀ ਇਹ ਲੋਕ ਹੌਲੀ ਹੌਲੀ ਫਿਰ ਆਪਣੇ ਕੰਮਾਂ ਨੂੰ ਤੁਰ ਗਏ। ਇਸ ਤਰੀਕੇ ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਵਾਰ, ਦਸ ਵਾਰ ਕਰ ਲਿਆ। ਲੋਕ ਫਿਰ ਵੀ ਇਸੇ ਤਰ੍ਹਾਂ ਥੋੜ੍ਹੀ ਦੇਰ ਚੂੰ ਪੀਂ ਕਰਕੇ ਫਿਰ ਲੰਘਦੇ ਰਹੇ। ਹੁਣ ਰਾਜੇ ਨੂੰ ਇੱਕ ਡਰ ਲੱਗਿਆ, ਜੋ ਸ਼ਾਇਦ ਅੱਜ ਦੇ ਕਿਸੇ ਸਿਆਸਤਦਾਨ ਨੂੰ ਸਮਝ ਆ ਜਾਏ ਕਿ ਉਹ ਡਰ ਕੀ ਸੀ। ਉਹ ਡਰ ਸੀ ਕਿ ਜੇ ਕੱਲ੍ਹ ਨੂੰ ਬਾਹਰੋਂ ਕੋਈ ਹੱਲਾ ਬੋਲ ਦੇਵੇ ਤੇ ਇਹ ਇੰਨੇ ਮਰ ਚੁੱਕੇ ਜ਼ਮੀਰਾਂ ਵਾਲੇ ਬਣ ਗਏ ਨੇ, ਜਿਨ੍ਹਾਂ ਨੂੰ ਅਸੀਂ ਵੰਡ ਵੀ ਲਿਆ, ਦੱਬ ਵੀ ਲਿਆ, ਨਿਚੋੜ ਵੀ ਲਿਆ, ਅਤੇ ਹੁਣ ਇਹ ਆਵਾਜ਼ ਹੀ ਕੱਢਣੋਂ ਹਟ ਗਏ ਨੇ, ਅਤੇ ਮੈਂ ਇਹਨਾਂ ਦੀ ਜ਼ਮੀਰ ਹੀ ਜਗਾ ਲਵਾਂ, ਕਿਤੇ ਹੱਲਾ ਬੋਲੇ ਤੇ ਇਹ ਤਾਂ ਮਰਨਗੇ, ਮੈਂ ਵੀ ਮਰ ਜਾਣਾ, ਇਹ ਤਾਂ ਬਚਾਉਣ ਜੋਗੇ ਵੀ ਨਹੀਂ ਰਹੇ। ਸੋ ਉਹਨੇ ਇੱਕ ਨੁਕਤਾ ਕੱਢਿਆ।
ਉਸ ਕਿਹਾ ਵੀ ਭਾਈ ਹੁਣ ਟੈਕਸ ਤਾਂ ਦਸ ਗੁਣਾ ਲੈਣਾ ਹੀ ਜੇ, ਪਰ ਜਿਹੜਾ ਉਸ ਥਾਂ ਤੋਂ ਲੰਘਣ ਲੱਗੇ ਟੈਕਸ ਦੇਣ ਵਾਲੇ ਨੂੰ ਦਸ ਛਿੱਤਰ ਮਾਰਿਓ ਕਿ ਇਹਨਾਂ ਦੀ ਜ਼ਮੀਰ ਜਾਗੇ, ਖੜ੍ਹੇ ਹੋਣ ਤੇ ਕਹਿਣ ਹੁਣ ਨਹੀਂ ਬਸ, ਇਹ ਮੈਂ ਚਾਹੁੰਦਾ ਇਹਨਾਂ ਦੇ ਮੂੰਹ ਤੋਂ ਬੋਲਿਆ ਜਾਣਾ। ਸੋ ਉਸੇ ਹੀ ਰਾਹ ਤੋਂ ਲੰਘਦੇ ਟੈਕਸ ਦੇ ਰਹੇ ਸਨ ਤੇ ਨਾਲ ਛਿੱਤਰ ਮਾਰੇ ਜਾ ਰਹੇ ਸਨ। ਰਾਜਾ ਇਸ ਤਰੀਕੇ ਖੁਸ਼ ਸੀ ਕਿ ਘੱਟੋ ਘੱਟ ਮੇਰੇ ਲੋਕ ਜਾਗਣਗੇ ਹੁਣ ਤੇ ਫਿਰ ਅਸਲ ਗੱਦੀ ਮੇਰੀ ਹੁਣ ਬਚੇਗੀ। ਤੇ ਉੱਥੇ ਬਹੁਤ ਹੋ ਹੱਲਾ ਹੋਣ ਲੱਗਿਆ। ਬਹੁਤ ਖੁਸ਼ ਸੀ ਰਾਜਾ ਵੀ ਸ਼ੁਕਰ ਹੈ ਕਿ ਕੋਈ ਆਵਾਜ਼ ਉੱਠੀ। ਭੇਸ ਬਦਲ ਕੇ ਗਿਆ ਦੇਖਣ ਕਿ ਕੀ ਚੱਲ ਰਿਹਾ ਜੇ। ਜਾ ਕੇ ਉਸ ਪਤਾ ਜੇ ਕੀ ਦੇਖਿਆ ਕਿ ਲੋਕ ਹੋ ਹੱਲਾ ਸਿਰਫ ਇਸ ਕਰਕੇ ਮਚਾ ਰਹੇ ਸਨ ਕਿ ਟੈਕਸ ਵੀ ਦਸ ਗੁਣਾ ਲੈ ਲਓ, ਛਿੱਤਰ ਵੀ ਦਸ ਮਾਰ ਲਓ, ਪਰ ਕਿਰਪਾ ਕਰਕੇ ਇਹ ਸੈਂਟਰ ਥੋੜ੍ਹੇ ਜਿਹੇ ਵਧਾ ਦਿਓ ਕਿ ਸਮਾਂ ਲੱਗ ਰਿਹਾ ਨਾ ਜਿਹੜਾ ਉਹ ਘੱਟ ਜਾਵੇ ਤੇ ਅਸੀਂ ਛਿੱਤਰ ਖਾ ਕੇ ਵੀ ਤੁਰ ਜਾਵਾਂਗੇ, ਪਰ ਆਪਣੇ ਕੰਮ ਤੱਕ ਸੀਮਤ ਹੋ ਜਾਣਾ।
ਕੱਟ ਜਾਵੇ।
ਹੁਣ ਲਾਹਨਤ ਨਾ ਆਖਾਂ ਤਾਂ ਕੀ ਆਖਾਂ ਕਿ ਅਸੀਂ ਬਿਲਕੁਲ ਉਸੇ ਹਾਲ 'ਤੇ ਪਹੁੰਚ ਚੁੱਕੇ ਹਾਂ ਕਿ ਜਿਸ ਤਰੀਕੇ ਸਾਡੀਆਂ ਲੀਚਾਂ ਤਾਂ ਇਹ ਸਾਰੀਆਂ ਜਾਂ ਜੋਕਾਂ ਤਾਂ ਲੱਗੀਆਂ ਹੀ ਪਈਆਂ ਨੇ, ਪਰ ਨਾਲ ਜਿਸ ਢੰਗ ਨਾਲ ਅਸੀਂ ਆਪੋ ਧਾਪੀ 'ਚ ਪਏ ਹਾਂ ਕਿ ਅਸੀਂ ਧਰਮ ਪੱਖੋਂ ਵੀ, ਜਾਤ ਪਾਤ ਪੱਖੋਂ ਵੀ, ਊਚ ਨੀਚ ਪੱਖੋਂ ਵੀ, ਤੇ ਅਸੀਂ ਚੁੱਪ ਕਰਕੇ ਪਏ ਹਾਂ ਕਿ ਹਾਂਜੀ ਤੁਸੀਂ ਹੋਰ ਕਰੋ, ਪਰ ਸਿਰਫ ਜਲਦੀ ਕਰ ਦਿਓ, ਅਸੀਂ ਆਪੋ ਆਪਣੇ ਕੰਮ ਤੱਕ ਸੀਮਤ ਹੋ ਜਾਈਏ। ਪਰ ਜ਼ਮੀਰ ਮਰ ਗਈ, ਮੁਰਦਾ ਜਿਸਮ ਹੀ ਹੁੰਦਾ ਜੇ। ਤੇ ਇਹ ਅੱਜ ਵੀ ਸਮਝਣ ਦੀ ਲੋੜ ਏ ਸਿਆਸਤਦਾਨਾਂ ਨੂੰ ਵੀ ਕਿ ਇਹਨਾਂ ਦੀ ਅਣਖ ਮਾਰ ਕੇ ਜਿਸ ਢੰਗ ਨਾਲ ਪਾੜ ਕੇ ਸਿਰਫ ਵਕਤੀ ਰਾਜ, ਮੈਂ ਸਦੀਵੀ ਦੀ ਗੱਲ ਨਹੀਂ ਕਰ ਰਹੀ, ਇਹ ਵਕਤੀ ਰਾਜ ਜਦੋਂ ਲੈ ਜਾਓਗੇ ਤਾਂ ਅਣਖ ਵਾਲੇ ਇੱਥੋਂ ਜਾਣਗੇ। ਆਪਾਂ ਸਿਰਫ ਇੱਥੋਂ ਤੁਰ ਜਾਣ ਦੀ ਗੱਲ ਨਾ ਕਰੀਏ, ਲੋਕ ਇਸ ਹੱਦ ਤੱਕ ਪਹੁੰਚੇ ਪਏ ਨੇ ਕਿ ਮਰ ਜਾਈਏ ਭਾਵੇਂ, ਪਰ ਪੰਜਾਬੋਂ ਬਾਹਰ ਨਿਕਲਣਾ। ਇਹ ਦਿਸਦਾ ਪਿਆ ਸਾਨੂੰ। ਕਿਸ਼ਤੀਆਂ ਉਲਟ ਜਾਣ, ਮਰ ਜਾਈਏ, ਜੰਗਲਾਂ 'ਚ ਧੱਕੇ ਖਾਈਏ, ਪਹਾੜਾਂ ਲੰਘ ਤੱਕ ਨੂੰ ਟੱਪਣਾ ਪਵੇ, ਨੰਗੇ ਪੈਰੀਂ ਜਾਣਾ ਪਵੇ, ਭੁੱਖੇ ਤਿਹਾਏ ਪੰਦਰਾਂ ਦਿਨ ਰਹਿ ਲਵਾਂਗੇ, ਪੰਜਾਬ ਨਹੀਂ ਰਹਿਣਾ। ਕੀ ਇਹ ਸੁਨੇਹਾ ਜਾਂਦਾ ਪਿਆ ਕਿ ਭਾਈ ਇਸ ਤੋਂ ਬਾਅਦ ਇਹੋ ਕੰਮ ਹੋਣਾ ਕਿ ਤੁਸੀਂ ਦਸ ਗੁਣਾ ਟੈਕਸ ਵੀ ਦਿਓਗੇ, ਛਿੱਤਰ ਵੀ ਮਾਰ ਲਓਗੇ, ਪਰ ਜੋ ਬਾਕੀ ਬਚਿਆ ਖੁਚਿਆ ਮਾਲ ਜੇ ਜੇ ਇੰਨਾ ਨਿਚੋੜ ਦਿੱਤਾ ਤਾਂ ਫਿਰ ਤੁਸੀਂ ਵੀ ਰਾਜ ਨਹੀਂ ਕਰ ਸਕਣਾ। ਇੱਥੇ ਕੋਈ ਹੋਰ ਆ ਕੇ ਵਸਣਗੇ ਜਿਹੜੇ ਅਸਲ ਫਿਰ ਮੁੜ ਕੇ ਰਾਜ ਦੇ ਮਾਲਕ ਬਣਨਗੇ। ਸੋ ਇਹ ਸੁਨੇਹਾ ਮੈਂ ਜ਼ਰੂਰ ਤੁਹਾਡੇ ਰਾਹੀਂ ਦੇਣਾ ਚਾਹੁੰਦੀ ਸੀ ਕਿ ਪੰਜਾਬ ਦੇ ਮੁੱਦਿਆਂ 'ਚ ਅਸੀਂ ਪੰਜਾਬੀ ਗਵਾਈ।
ਥੋੜ੍ਹਾ ਜਿਹਾ ਰੌਲਾ ਰੱਪਾ ਹੋਇਆ, ਕੁਝ ਲੋਕ ਇਕੱਠੇ ਹੋਏ, ਪਰ ਫਿਰ ਚੁੱਪ ਕਰਕੇ ਬੈਠੇ ਨੇ। ਪੰਜਾਬੀ 'ਤੇ ਫਾਈਨ ਅੱਜ ਵੀ ਜਾਰੀ ਹੈ। ਬਿਲਕੁਲ ਇਸੇ ਤਰ੍ਹਾਂ ਉਹ ਫੈਕਟਰੀਆਂ ਜਿਹੜੀਆਂ ਜ਼ਹਿਰ ਉਗਲਦੀਆਂ ਪਈਆਂ ਨੇ, ਪੰਜਾਬ ਦੀ ਧਰਤੀ ਨੂੰ ਖਤਮ ਕਰਨ ਵੱਲ ਨੂੰ ਤੁਰੀਆਂ ਨੇ, ਬੰਜਰ ਬਣਾ ਰਹੀਆਂ ਨੇ, ਜਿੱਥੇ ਮੋਹਿੰਜੋ ਦੜੋ ਵਰਗਾ ਹਾਲ ਹੋ ਜਾਣਾ ਜੇ। ਅਸੀਂ ਹੋ ਹੱਲਾ ਮਚਾਇਆ, ਥੋੜ੍ਹੇ ਜਿਹੇ ਲੋਕ ਅੱਜ ਵੀ ਜੁਟੇ ਨੇ, ਉੱਥੇ ਡਟੇ ਨੇ, ਪਰ ਬਾਕੀ ਆਪੋ ਆਪਣੇ ਕੰਮਾਂ ਤੱਕ ਸੀਮਤ ਨੇ ਕਿ ਕੋਈ ਗੱਲ ਨਹੀਂ, ਅਸੀਂ ਸਿਰਫ ਆਪਣੇ ਛਿੱਤਰ ਮਾਰੋ, ਤੋਰ ਦਿਓ, ਅਸੀਂ ਜ਼ਿਆਦਾ ਛੇਤੀ ਪਹੁੰਚਣਾ। ਮੱਤੇਵਾੜਾ ਜੰਗਲ ਇੱਕ ਵੱਖ ਮੁੱਦਾ ਖੜ੍ਹਾ ਹੋਇਆ ਪਿਆ, ਲੋਕ ਪਹੁੰਚਦੇ ਨੇ ਪਰ ਫਿਰ ਉਸੇ ਤਰ੍ਹਾਂ ਵੰਡ ਦਿੱਤੇ ਜਾਂਦੇ ਨੇ। ਕੋਈ ਹੈ ਵੀ ਕਿ ਬੁੱਢਾ ਦਰਿਆ ਜੇ ਅੱਜ ਵੀ ਦਿਸਦਾ, ਪੂਰੇ ਪੰਜਾਬ ਨੂੰ ਕੈਂਸਰ ਦੀ ਚਪੇਟ ਵਿੱਚ ਲਿਆ ਰਿਹਾ, ਤਾਂ ਉਹਦੇ ਬਾਰੇ ਕੀ ਕੁਛ ਕੀਤਾ ਗਿਆ?